ਅੱਜ ਅਜੇ ਸਟੈਚੂ ਇਹ ਸਾਰੇ ਧਰਤੀ ਦੇ ਉੱਤੇ ਹੀ ਨੇ। ਤੇ ਇਹ ਸਾਰਾ ਮੈਦਾਨ ਜਿਹੜਾ ਅੱਜ ਆਪਾਂ ਖਾਲੀ ਦੇਖ ਰਹੇ ਹਾਂ, ਕੱਲ੍ਹ ਨੂੰ ਇਹ ਮੈਦਾਨ ਦੇ ਵਿੱਚ ਆਪਾਂ ਨੂੰ ਇੱਥੇ ਪੈਰ ਧਰਨ ਦੀ ਜਗ੍ਹਾ ਵੀ ਨਹੀਂ ਮਿਲਣੀ, ਕਿਉਂਕਿ ਕਾਫੀ ਵੱਡਾ ਦੁਸ਼ਹਿਰਾ ਮੇਲਾ ਜਿਹੜਾ ਉਹ ਖੰਨੇ ਦੇ ਵਿੱਚ ਹਰ ਸਾਲ ਲੱਗਦਾ। ਗਾਗਾ ਜਰਗ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਮੇਲੇ ਦੀਆਂ ਤਿਆਰੀਆਂ ਦੇਖਣ ਲਈ ਪਹੁੰਚੇ। ਮੇਲੇ ਦੀਆਂ ਰੌਣਕਾਂ ਆਪਾਂ ਕੱਲ੍ਹ ਨੂੰ ਵੀਡੀਓ ਦੇ ਵਿੱਚ ਦੇਖਾਂਗੇ। ਇਸ ਸਮੇਂ ਆਪਾਂ ਦੁਸ਼ਹਿਰਾ ਗਰਾਊਂਡ 'ਚ ਆ ਖੰਨੇ। ਕੱਲ੍ਹ ਨੂੰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, 2 ਅਕਤੂਬਰ ਦੁਸ਼ਹਿਰੇ ਦਾ ਦਿਨ ਆ ਤੇ ਦੁਸ਼ਹਿਰੇ ਦੇ ਦਿਨ ਨੂੰ ਮੁੱਖ ਰੱਖਦੇ ਹੋਏ ਇਸ ਵਾਰ ਖੰਨੇ ਜਿਹੜਾ ਦੁਸ਼ਹਿਰਾ ਮੇਲਾ ਲੱਗ ਰਿਹਾ, ਰਾਵਣ ਦਾ ਜਿਹੜਾ ਬੁੱਤ ਆ, ਉਹ ਲਗਭਗ 115, 110 ਫੁੱਟ ਦੇ ਕਰੀਬ ਆ ਜਿਹੜਾ ਉੱਚਾ ਬਣਾਇਆ ਗਿਆ। ਥੋੜ੍ਹੇ ਸਮੇਂ ਤੱਕ ਇਹ ਬੁੱਤ ਨੇ ਹੁਣ ਇੱਥੇ ਸਟੈਚੂ ਨੇ ਖੜ੍ਹਾ ਹੋ ਜਾਣਾ, ਇਹਨੂੰ ਪੋਜੀਸ਼ਨ ਦੇ ਦੇਣੀ ਆ, ਜਿਸ ਪੋਜੀਸ਼ਨ ਦੇ ਵਿੱਚ ਕੱਲ੍ਹ ਨੂੰ ਰਾਵਣ ਦਹਨ ਆ ਜਿਹੜਾ ਇਸ ਜਗ੍ਹਾ ਦੇ ਉੱਤੇ ਕੀਤਾ ਜਾਣਾ। ਆਪਾਂ ਫਿਲਹਾਲ ਦੁਸ਼ਹਿਰਾ ਗਰਾਊਂਡ 'ਚ ਆ, ਬਾਕੀ ਸਟੈਚੂਜ਼ ਵੀ ਤਿਆਰ ਨੇ, ਸਾਰੇ ਮੇਲੇ ਦਾ ਪ੍ਰਬੰਧ ਵੀ ਤਿਆਰ ਆ। ਤੇ ਇੱਧਰ ਵਾਲੇ ਪਾਸੇ ਦੂਜੇ ਜਿਹੜੇ ਹੋਰ ਰਾਵਣ ਦੇ ਨਾਲ ਮੇਘਨਾਥ, ਕੁੰਭਕਰਨ ਵਰਗਿਆਂ ਦੇ ਪੁਤਲੇ ਜਿਹੜੇ ਫੂਕੇ ਜਾਂਦੇ ਆ, ਉਹਦਾ ਸਾਰਾ ਮੇਲੇ ਦਾ ਝਾਕਾ ਆਪਣੇ ਮੂਹਰੇ ਆ। ਕੱਲ੍ਹ ਨੂੰ ਇੱਥੇ ਬਹੁਤ ਰਸ਼ ਹੋਊਗਾ, ਪਰ ਅੱਜ ਫਿਲਹਾਲ ਦੀ ਘੜੀ ਇਹ ਜਗ੍ਹਾ ਖਾਲੀ ਆ। ਸਵਾਗਤ ਆ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਦੁਸ਼ਹਿਰਾ ਗਰਾਊਂਡ ਖੰਨੇ ਤੋਂ। ਕੱਲ੍ਹ ਨੂੰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵਿਜੇ ਦਸ਼ਮੀ ਆ, ਦੁਸ਼ਹਿਰੇ ਦਾ ਤਿਉਹਾਰ ਪੂਰੇ ਭਾਰਤ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਂਦਾ। ਖੰਨੇ ਦੇ ਵਿੱਚ ਵੀ ਕਾਫੀ ਵੱਡਾ ਦੁਸ਼ਹਿਰਾ ਮੇਲਾ ਜਿਹੜਾ ਲੱਗਣ ਜਾ ਰਿਹਾ। ਪਿੱਛੇ ਰਾਵਣ ਦਾ ਬੁੱਤ ਤੁਸੀਂ ਦੇਖ ਰਹੇ ਹੋ, ਜਿਹਦੀ ਉਚਾਈ 115 ਫੁੱਟ ਦੇ ਕਰੀਬ ਆ। ਬਾਕੀ ਮੇਲੇ ਦੇ ਵਿੱਚ ਹੋਰ ਵੀ ਕਈ ਪ੍ਰਦਰਸ਼ਨੀਆਂ, ਸਟਾਲਜ਼ ਵਗੈਰਾ ਨੇ ਜਿਹੜੀਆਂ ਉਹ ਵਿਸ਼ੇਸ਼ ਤੌਰ ਤੇ ਇਸ ਵਾਰ ਲਾਈਆਂ ਜਾ ਰਹੀਆਂ ਨੇ। ਤੇ ਜੇ ਆਪਾਂ ਆਉਂਦੇ ਦਰਸ਼ਕਾਂ ਦੇ ਮਨੋਰੰਜਨ ਦੀ ਗੱਲ ਕਰੀਏ ਤਾਂ ਉਹਨਾਂ ਲਈ ਇੱਥੇ ਇੱਕ ਕਾਰਨੀਵਲ ਮੇਲਾ ਪਹਿਲਾਂ ਹੀ ਆਰਗੇਨਾਈਜ਼ ਕਰ ਦਿੱਤਾ, ਜਿਵੇਂ ਸਾਹਮਣੇ ਵੀਡੀਓ ਦੇ ਵਿੱਚ ਤੁਸੀਂ ਚੰਡੋਲ ਦੇਖ ਰਹੇ ਹੋ। ਤੇ ਇੱਧਰ ਵਾਲੇ ਪਾਸੇ ਹੀ ਗਵੱਈਆਂ ਦੀ ਜਿਹੜੀ ਸਟੇਜ ਆ, ਉਹ ਤਿਆਰ ਹੋ ਗਈ VIP ਮੰਚ ਦੇ ਬਿਲਕੁਲ ਨਾਲ। ਕੁਲਵਿੰਦਰ ਬਿੱਲਾ ਲੋਕਾਂ ਦਾ ਜਿਹੜਾ ਮਨੋਰੰਜਨ ਆ, ਉਹ ਆਪਣੇ ਵਧੀਆ ਤੇ ਚੰਗੇ ਗਾਣਿਆਂ ਨਾਲ ਇਸ ਜਗ੍ਹਾ ਦੇ ਉੱਤੇ ਕੱਲ੍ਹ ਨੂੰ ਕਰਨਗੇ। ਬਾਕੀ ਮੇਲੇ ਦੀ ਪੂਰੀ ਵੀਡੀਓ ਤਾਂ ਆਪਾਂ ਕੱਲ੍ਹ ਨੂੰ ਦੇਖਾਂਗੇ। ਅੱਜ ਇੱਕ ਝਾਕਾ ਮੇਲੇ ਦੀ ਤਿਆਰੀ ਦਾ ਤੁਹਾਡੀ ਵੀਡੀਓ ਸਕਰੀਨ ਤੇ ਆ। ਅੱਜ ਅਜੇ ਸਟੈਚੂ ਇਹ ਸਾਰੇ ਧਰਤੀ ਦੇ ਉੱਤੇ ਹੀ ਨੇ। ਕੱਲ੍ਹ ਨੂੰ ਤਾਂ ਆਪਾਂ ਨੂੰ ਇਹ ਸਟੈਚੂ ਆ ਜਿਹੜੇ ਉਹ ਖੜ੍ਹੇ ਦਿਖਣਗੇ। ਤੇ ਆਹ ਕੁਛ ਇਸ ਤਰ੍ਹਾਂ ਦਾ ਪ੍ਰਬੰਧ ਇੱਥੇ ਫਿਲਹਾਲ ਜਿਹੜੀ ਦੁਸ਼ਹਿਰਾ ਕਮੇਟੀ ਆ ਤੇ ਬਾਕੀ ਉਹਦੇ ਪ੍ਰਬੰਧਕ ਨੇ ਉਹ ਕਰ ਰਹੇ ਨੇ। ਜਿਵੇਂ ਧੜ ਵਾਲਾ ਹਿੱਸਾ ਹਲੇ ਲੱਗ ਪਿਆ, ਬੂਟ ਬੂਟ ਇਹਨਾਂ ਦੇ ਹਲੇ ਲੱਗ ਰੱਖੇ ਹੋਏ ਆ। ਤੇ ਉਧਰ ਵਾਲੇ ਪਾਸੇ ਹੀ ਜੋ ਵੀ ਸ਼ਗਨ ਵਿਹਾਰ ਕਰਕੇ ਦੁਸ਼ਹਿਰਾ ਕਮੇਟੀ ਆ, ਪਹਿਲਾ ਬੁੱਤ ਆ ਜਿਹੜਾ ਉਹਨੂੰ ਖੜ੍ਹਾ ਕਰਨ ਲੱਗੇ ਨੇ। ਜਿਵੇਂ ਦਹਨ ਦੇ ਰੂਪ 'ਚ ਆਪਾਂ ਦੇਖਦੇ ਆ ਵੀ ਇੱਕ ਪਾਸੇ ਤੋਂ ਲੱਗੇ ਹੁੰਦੇ ਆ ਗੱਭੇ, ਰਾਵਣ ਦਾ ਬੁੱਤ ਹੁੰਦਾ, ਇਹ ਸਾਹਮਣੇ ਵਾਲੇ ਪਾਸੇ ਹੀ ਰਾਵਣ ਤੇ ਕੁੰਭਕਰਨ, ਮੇਘਨਾਥ ਉਹਨਾਂ ਦੇ ਬੁੱਤ। ਤੇ ਇਹ ਸਾਰਾ ਮੈਦਾਨ ਜਿਹੜਾ ਅੱਜ ਆਪਾਂ ਖਾਲੀ ਦੇਖ ਰਹੇ ਹਾਂ, ਕੱਲ੍ਹ ਨੂੰ ਇਹ ਮੈਦਾਨ ਦੇ ਵਿੱਚ ਆਪਾਂ ਨੂੰ ਇੱਥੇ ਪੈਰ ਧਰਨ ਦੀ ਜਗ੍ਹਾ ਵੀ ਨਹੀਂ ਮਿਲਣੀ, ਕਿਉਂਕਿ ਕਾਫੀ ਵੱਡਾ ਦੁਸ਼ਹਿਰਾ ਮੇਲਾ ਜਿਹੜਾ ਉਹ ਖੰਨੇ ਦੇ ਵਿੱਚ ਹਰ ਸਾਲ ਲੱਗਦਾ। ਅਲੱਗ-ਅਲੱਗ ਤਰ੍ਹਾਂ ਦੇ ਗਵੱਈਏ, ਅਲੱਗ-ਅਲੱਗ ਤਰ੍ਹਾਂ ਦੀਆਂ ਸਟਾਲਾਂ, ਬਾਜ਼ਾਰ ਨੂੰ ਅਲੱਗ-ਅਲੱਗ ਤਰ੍ਹਾਂ ਦੇ, ਹਰ ਤਰ੍ਹਾਂ ਦਾ ਸਮਾਨ ਆ ਜਿਹੜਾ ਉਹ ਆਪਾਂ ਨੂੰ ਇੱਥੇ ਉਚੇਚੇ ਤੌਰ ਤੇ ਦੇਖਣ ਲਈ ਮਿਲਦਾ। ਕੁਛ ਇਸ ਤਰ੍ਹਾਂ ਦੇ ਬੋਰਡ ਸਾਰੇ ਸ਼ਹਿਰ 'ਚ ਆਪਾਂ ਨੂੰ ਲੱਗੇ ਹੋਏ ਦਿਖ ਜਾਂਦੇ ਆ, ਦੁਸ਼ਹਿਰਾ ਉਤਸਵ ਦੀਆਂ ਵਧਾਈਆਂ। ਤੇ ਇੱਧਰ ਵਾਲੇ ਪਾਸੇ ਬਾਈ ਕੁਲਵਿੰਦਰ ਬਿੱਲੇ ਦੀ ਸਟੇਜ ਆ ਜਿਹੜੀ, ਉਹ ਵੀ ਲੱਗ ਕੇ ਤਿਆਰ ਆ। ਤੇ ਇੱਧਰ VIP stage ਤੇ ਇੱਧਰ ਆਪਣੇ ਭਾਜੀ ਗਾਗਾ ਜਰਗ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਮੇਲੇ ਦੀਆਂ ਤਿਆਰੀਆਂ ਦੇਖਣ ਲਈ ਪਹੁੰਚੇ। ਜਿਵੇਂ ਆਪਾਂ ਦੇਖ ਰਹੇ ਸੀ ਕਿ ਸਾਰੀ ਕਮੇਟੀ ਆ ਜਿਹੜੀ ਉਹ ਪ੍ਰਬੰਧ ਕਰਨ ਦੇ ਵਿੱਚ ਜੁਟੀ ਹੋਈ ਆ, ਤਾਂ ਪਹਿਲਾ ਜਿਹੜਾ ਸਟੈਚੂ ਆ ਉਹਨੂੰ ਖੜਾ ਕੀਤਾ ਜਾ ਰਿਹਾ, ਸਿੱਧਾ ਕੀਤਾ ਜਾ ਰਿਹਾ ਮਸ਼ੀਨ ਨਾਲ। ਬਾਕੀ ਸਾਰੇ ਪ੍ਰਬੰਧਕ ਵੀ ਵਧੀਆ ਢੰਗ ਨਾਲ ਆਲੇ ਦੁਆਲੇ ਜਾਇਜ਼ਾ ਜਿਹੜਾ ਉਹ ਲੈ ਰਹੇ ਨੇ ਤੇ ਹੌਲੀ ਹੌਲੀ ਥੋੜੇ ਸਮੇਂ ਤੱਕ ਜਿਹੜੇ ਬਾਕੀ ਦੇ ਬੁੱਤ ਨੇ ਉਹਨਾਂ ਨੂੰ ਵੀ ਉਹਨਾਂ ਦੇ ਇਸ ਰੂਪ ਦੇ ਵਿੱਚ ਲਿਆਂਦਾ ਜਾਊਗਾ। ਸਾਰੀ ਕਮੇਟੀ ਜਿਵੇਂ ਤੁਸੀਂ ਦੇਖ ਰਹੇ ਹੋ ਆਲੇ ਦੁਆਲੇ ਦੇਖਣ ਲਈ ਸੰਗਤ ਜਾਂ ਬਾਕੀ ਹੋਰ ਸ਼ਹਿਰ ਵਾਸੀ ਨੇ ਜੋ, ਉਹਨਾਂ ਦਾ ਵੀ ਸੋਹਣਾ ਇਕੱਠ ਆ ਜਿਹੜਾ ਉਹ ਜੁਟਿਆ ਹੋਇਆ। ਦੁਸ਼ਹਿਰਾ ਗਰਾਊਂਡ ਦੇ ਵਿੱਚ ਆਪਾਂ ਇਸ ਸਮੇਂ ਖੰਨੇ ਦੇ ਵਿੱਚ। ਬਾਕੀ ਮੇਲੇ ਦੀ ਜਿਵੇਂ ਆਪਾਂ ਗੱਲ ਕਰ ਰਹੇ ਸੀ, ਜਦੋਂ ਆਪਾਂ ਅਮਲੋਹ ਰੋਡ, ਮੁੱਖ ਅਮਲੋਹ ਰੋਡ ਤੋਂ ਮੇਲੇ ਵੱਲ ਨੂੰ ਅੰਦਰ ਐਂਟਰ ਕਰਦੇ ਹਾਂ ਤਾਂ ਨਗਰ ਕੌਂਸਲ ਦਾ ਉੱਪਰ ਲੱਗਿਆ ਬੋਰਡ ਆਪਣਾ welcome ਕਰ ਦਿੰਦਾ, ਸਵਾਗਤ ਕਰਦਾ। ਇਸੇ ਬੋਰਡ ਤੋਂ ਅੱਗੇ ਜਦੋਂ ਆਪਾਂ ਵੱਧਦੇ ਹਾਂ ਤਾਂ ਆਲੇ ਦੁਆਲੇ ਮੇਲੇ ਦੇ ਅੰਦਰ ਜਾਣ ਲਈ ਰਸਤਾ ਜਿਹੜਾ ਉਹ ਬਹੁਤ ਸੋਹਣਾ ਬਣਿਆ ਹੋਇਆ। ਇਹ ਸਾਰੀ ਰਸਤਾ ਅੱਗੇ ਮੇਲੇ ਵੱਲ ਨੂੰ ਜਾ ਰਿਹਾ। ਆਲੇ ਦੁਆਲੇ ਸਾਰੀਆਂ ਦੁਕਾਨਾਂ ਦਾ ਸੈਟਅਪ ਆ ਜਿਹੜਾ ਪ੍ਰੋਪਰ ਉਹ ਬਣਾਇਆ ਹੋਇਆ। ਸਾਰੀਆਂ ਦੁਕਾਨਾਂ ਦਾ ਸੈਟਅਪ ਤਿਆਰ ਆ। ਹਰ ਤਰ੍ਹਾਂ ਦੀਆਂ ਖਿਡੌਣਿਆਂ ਦੀਆਂ ਦੁਕਾਨਾਂ, ਕੱਪੜਿਆਂ ਦੀਆਂ, ਹੋਰ ਘਰੇਲੂ ਵਰਤੋਂ ਦੀਆਂ ਵਸਤਾਂ ਦੀਆਂ ਦੁਕਾਨਾਂ ਨੇ ਜਿਹੜੀਆਂ, ਉਹ ਇੱਥੇ ਵਿਸ਼ੇਸ਼ ਤੌਰ ਤੇ ਮੇਲੇ ਦੇ ਵਿੱਚ ਖਿੱਚ ਦਾ ਕੇਂਦਰ ਹੁੰਦੀਆਂ ਨੇ, ਕਿਉਂਕਿ ਆਲੇ ਦੁਆਲੇ ਪਿੰਡ ਜ਼ਿਆਦਾ ਹੋਣ ਕਰਕੇ Khanna ਇੱਕ ਵੱਡੀ ਤਹਿਸੀਲ ਆ। ਸਾਰੇ ਇਲਾਕੇ ਤੋਂ ਆਲੇ ਦੁਆਲੇ ਦੇ ਲੋਕ ਇੱਥੇ ਵਿਸ਼ੇਸ਼ ਤੌਰ ਤੇ ਦੁਸ਼ਹਿਰਾ ਮੇਲਾ ਦੇਖਣ ਲਈ ਪਹੁੰਚਦੇ ਆ। ਤੇ ਇਸ ਵਾਰ ਤਾਂ ਹੋਰ ਵੀ ਖਿੱਚ ਦਾ ਕੇਂਦਰ ਆ ਜੋ ਰਾਵਣ ਦਾ ਬੁੱਤ 115 ਫੁੱਟ ਦੇ ਕਰੀਬ ਉੱਚਾ ਜਿਹੜਾ ਇਸ ਜਗ੍ਹਾ ਦੇ ਉੱਤੇ ਲਾਇਆ ਗਿਆ। ਬਾਕੀ ਜਿਵੇਂ ਆਪਾਂ ਪਿਛਲੇ ਭਾਗ ਦੇ ਵਿੱਚ ਦੇਖਿਆ ਕਿ ਰਸਮ ਰਿਵਾਜ ਕਰਕੇ ਜੋ ਇਹਨਾਂ ਬੁੱਤਾਂ ਨੂੰ ਇਹਨਾਂ ਦਾ ਸਿੱਧੇ ਖੜਨ ਦਾ ਜੋ ਰੂਪ ਆ ਉਹ ਦਿੱਤਾ ਜਾਣਾ ਸੀ, ਉਹ ਹੌਲੀ ਹੌਲੀ ਤਿਆਰ ਹੋ ਗਿਆ। ਪਹਿਲਾ ਬੁੱਤ ਆ ਜਿਹੜਾ ਉਹ ਆਪਣੇ ਅਸਲੀ ਰੂਪ ਚ ਆਉਣੇ ਵਾਲੀ ਆ। ਬਾਕੀ ਸਾਰੀ ਫਿਟਿੰਗ ਜਿਵੇਂ ਆਪਾਂ ਦੇਖ ਰਹੇ ਆ, ਇਹਨਾਂ ਦਾ ਸਮਾਨ ਬੂਟ ਵਗੈਰਾ ਬਣੇ ਪਏ ਆ, ਉਹ ਹੁਣ ਇਹਨਾਂ ਦੇ ਇੰਸਟਾਲ ਕਰ ਦੇਣੇ ਆ। ਬਾਕੀ ਮੇਲੇ ਦੀਆਂ ਰੌਣਕਾਂ ਆਪਾਂ ਕੱਲ੍ਹ ਨੂੰ ਵੀਡੀਓ ਦੇ ਵਿੱਚ ਦੇਖਾਂਗੇ। ਬਾਕੀ ਜਿਵੇਂ ਵੀਡੀਓ ਦੇ ਪਹਿਲੇ ਭਾਗ 'ਚ ਆਪਾਂ ਨੇ ਦੇਖਿਆ ਸੀਗਾ ਵੀ ਸਾਰਾ ਮੇਲਾ ਜਿਹੜਾ ਉਹ ਪ੍ਰੋਪਰ ਢੰਗ ਨਾਲ ਸੈਟਅਪ ਹੋ ਗਿਆ। ਸਾਰੀਆਂ ਦੁਕਾਨਾਂ ਵਗੈਰਾ ਇੱਥੇ ਲੱਗ ਗਈਆਂ, ਖਿਡੌਣਿਆਂ ਦੀਆਂ ਦੁਕਾਨਾਂ, ਕੱਪੜਿਆਂ ਦੀਆਂ ਦੁਕਾਨਾਂ। ਪਹਿਲਾਂ ਆਪਾਂ ਸਾਹਮਣੇ ਵਾਲੀ ਸਾਈਡ ਤੋਂ ਦੇਖ ਰਹੇ ਸੀ, ਹੁਣ ਆਪਾਂ ਦੂਜੇ ਪਾਸਿਓਂ ਦੇਖ ਰਹੇ ਹਾਂ। ਹਰ ਪਾਸੇ ਮੈਦਾਨ ਦੁਸ਼ਹਿਰਾ ਗਰਾਊਂਡ ਦੇ ਵਿੱਚ ਹਰ ਪਾਸੇ ਰੌਣਕਾਂ ਨੇ, ਫਿਲਹਾਲ ਬਾਜ਼ਾਰ ਸੈਟਅਪ ਹੋ ਰਹੇ ਨੇ। ਕੱਲ ਨੂੰ ਜਿਵੇਂ ਦੁਸ਼ਹਿਰਾ ਦੇਖਣ ਲਈ ਆਲੇ ਦੁਆਲਿਓਂ ਲੋਕਾਂ ਨੇ ਆਉਣਾ, ਉਹਨਾਂ ਦੇ ਮਨੋਰੰਜਨ ਲਈ ਅਲੱਗ-ਅਲੱਗ ਤਰ੍ਹਾਂ ਦੀਆਂ ਖੇਲਾਂ, ਝੂਲੇ ਵਗੈਰਿਆਂ ਦਾ ਪ੍ਰਬੰਧ ਇੱਥੇ ਬਹੁਤ ਵਧੀਆ ਢੰਗ ਨਾਲ ਆ ਜਿਹੜਾ ਉਹ ਕਰਿਆ ਹੋਇਆ ਦੁਸ਼ਹਿਰਾ ਗਰਾਊਂਡ Khanna ਦੇ ਵਿੱਚ। ਅੱਜ ਜਿਹੜੀ ਸੜਕ ਨੂੰ ਆਪਾਂ ਖਾਲੀ ਦੇਖ ਰਹੇ ਹਾਂ, ਕੱਲ ਨੂੰ ਇੱਥੇ ਕਾਫੀ ਭੀੜ ਹੋਊਗੀ। ਉਹ ਭੀੜ ਤੁਹਾਨੂੰ ਆਪਣੀ ਅਗਲੀ ਵੀਡੀਓ ਦੇ ਵਿੱਚ ਦੇਖਣ ਲਈ ਮਿਲੂਗੀ ਜ਼ਰੂਰ। ਫਿਲਹਾਲ ਜਿਵੇਂ ਵੀਡੀਓ ਦੇ ਵਿੱਚ ਤੁਸੀਂ ਪਿੱਛੇ ਦੇਖ ਰਹੇ ਹੋ ਸਾਰੇ ਬੁੱਤਾਂ ਨੂੰ, ਉਹਨਾਂ ਦਾ ਜੋ ਹਵਾ ਦੇ ਵਿੱਚ ਜਿਵੇਂ ਆਪਾਂ ਖੜੇ ਦੇਖਦੇ ਹਾਂ, ਉਹ ਰੂਪ ਦਿੱਤਾ ਜਾ ਰਿਹਾ। 115 ਫੁੱਟ ਉੱਚਾ ਰਾਵਣ ਖਿੱਚ ਦਾ ਕੇਂਦਰ ਹੋਊਗਾ ਇਸ ਵਾਰ ਖੰਨੇ ਦੇ ਦੁਸ਼ਹਿਰੇ 'ਚ। ਬਾਕੀ ਕੁਲਵਿੰਦਰ ਬਿੱਲੇ ਨੇ ਵੀ ਆਪਣੇ ਫਨ ਦਾ ਮੁਜ਼ਾਹਰਾ ਕਰਨਾ, ਇੱਥੇ ਜੋ ਲੋਕ ਆਉਣਗੇ ਉਹਨਾਂ ਨੂੰ ਐਂਟਰਟੇਨਮੈਂਟ ਕਰਨਾ। ਬਾਕੀ ਬੜਾ ਸਾਰਾ ਬਾਜ਼ਾਰ, ਬੜੀਆਂ ਦੁਕਾਨਾਂ ਖਿੱਚ ਦਾ ਕੇਂਦਰ ਹੋਣਗੀਆਂ। ਕੱਲ ਨੂੰ ਵੀਡੀਓ ਦੇ ਵਿੱਚ ਆਪਾਂ ਸਾਰਾ ਮੇਲਾ ਵੀ ਫਿਲਮਾਵਾਂਗੇ। ਇਹ ਵੀਡੀਓ ਤੁਹਾਨੂੰ ਅੱਜ ਦੇਖਣ ਲਈ ਮਿਲ ਜੂਗੀ। ਕੱਲ ਨੂੰ ਦੁਸ਼ਹਿਰੇ ਮੇਲੇ ਦੀ ਵੀਡੀਓ ਆਪਾਂ ਆਪਣੇ ਚੈਨਲ ਦੇ ਉੱਤੇ ਦੇਖਾਂਗੇ। ਇੱਥੋਂ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਦਿਓ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਬਾਕੀ ਜਲਦੀ ਇਸੇ ਮੇਲੇ ਦੀ ਅਗਲੀ ਵੀਡੀਓ ਜਿਹੜਾ ਕੱਲ ਨੂੰ ਲੱਗਣ ਜਾ ਰਿਹਾ, ਉਹਦੇ ਨਾਲ ਤੁਹਾਡੇ ਤੱਕ ਸਾਂਝ ਪਾਵਾਂਗੇ। ਬਾਕੀ ਜੁੜੇ ਰਹੋ ਆਪਣੇ ਚੈਨਲ ਨਾਲ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।